ਪਹੁੰਚ ਗਏ ਵੀ ਪਿੱਛੇ ਕਬੂਤਰਾਂ ਕੋਲ। ਹਾਂ ਵੀ ਨੂਰੀ, ਪਹਿਲਾਂ ਤੈਨੂੰ ਮਿਲੀਏ। ਹਾਂ, ਸੈੱਟ ਹੈ? ਸੈੱਟ ਹੈ। ਬਹੁਤ ਸਾਊ ਹੈ ਬਾਈ, ਪਰ ਜਦ ਇਹਨੂੰ ਲੈ ਕੇ ਜਾਂਦੇ ਘੁਮਾਉਣ ਨਾ, ਅਸਲੀ ਰੂਪ ਫੇਰ ਦਿਖਾਉਂਦੀ ਹੈ ਇਹ, ਹੈਂ। ਤੇ ਗਰਿੱਲ ਲਾਉਣੇ ਵਾਲੇ ਵੀ ਆ ਗਏ, ਸੈਟਅਪ ਦਾ ਚੱਲ ਪਿਆ ਕੰਮ, ਚੱਲ ਪਿਆ ਕੰਮ ਵੀ। ਦੇਖੋ ਫਿਰ। ਠੀਕ ਹੈ ਨਾ? ਤੈਨੂੰ ਕਿੰਨੇ ਦਿਨ ਹੋ ਗਏ?
ਮੇਰੇ ਨਾਲ ਤੈਂ।
ਸਵੇਰੇ, ਅੱਜ ਸਵੇਰੇ ਕਿ 15 ਦਿਨ ਪਹਿਲਾਂ ਸਵੇਰੇ?
ਨਾ, ਅੱਜ ਸਵੇਰੇ।
ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਚੱਲ ਪਿਆ ਬਾਈ ਕੰਮ, ਤੁਹਾਨੂੰ ਦਿਖਾ ਦਿੰਦਾ ਮੈਂ। ਲਓ, ਗੇਟ ਗੂਟ ਲਿਆਂਦੇ ਚੱਕ ਕੇ। ਆਓ ਵੀ, ਪਹਿਲਾਂ ਨਿਬੇੜੀਏ ਕਬੂਤਰਾਂ ਦਾ। ਆਹ ਡੋਲ੍ਹ ਦਈਏ ਪਾਣੀ, ਕਿਉਂਕਿ ਇਹ 'ਚ ਪਾਈ ਦੀ ਦਵਾਈ। ਉਹ ਪਰੇ ਡੋਲ੍ਹੀਂ, ਆ ਦੇਖ ਲੈ, ਜੱਸੇ ਨੇ ਕੱਲ੍ਹ ਉਰੇ ਡੋਲ੍ਹ ਡੋਲ੍ਹ ਏ ਗੰਦ ਪਾਤਾ ਹੈ। ਆ ਵੀ ਪਹੁੰਚਾਉਣਾ ਭਾਊ ਉੱਪਰ ਆਪਾਂ ਨੇ ਹੁਣ। ਆ ਹੁਣ ਕਾਸ਼ੀ ਹੈਗਾ, ਆਪਾਂ ਹੈਗੇ। ਭਰੀਆਂ ਬੰਨ੍ਹ ਲੈਣੀ ਇਹਦੀਆਂ ਨਾ। ਤੂੰ ਐਂ ਕਰ, ਉਹ ਹੈਗਾ ਰੱਸੀਆਂ ਕਿੱਥੇ? ਹਾਂ, ਉਹ ਪਈਆਂ ਰੱਸੀਆਂ ਵਾਲਾ ਥੈਲਾ ਜਿਹਾ। ਰੱਖ ਦੇ, ਅੰਦਰ ਹੀ ਰੱਖ ਦੇ, ਅੰਦਰ, ਅੰਦਰ। ਇਹ ਪਾਉਣੇ ਆਪਾਂ ਟੈਟਰਾਸਾਈਕਲਿਨ ਪਾਉਣਾ ਅੱਜ ਯਾਰ, ਪਾਊਡਰ ਹੀ ਨਹੀਂ ਲੱਭਦਾ ਉਹ, ਪਤਾ ਨਹੀਂ ਕਿੱਥੇ ਗਿਆ ਸਾਲਾ। ਚਲੋ ਦੇਖਾਂ ਬਾਈ ਮੈਂ ਇੱਕ ਮਿੰਟ। ਪਾਊਡਰ ਤਾਂ ਨਹੀਂ ਲੱਭਿਆ ਬਾਈ, ਤੇ ਦਾਣੇ ਥੋੜ੍ਹੇ ਥੋੜ੍ਹੇ ਪਾਏ ਦਿੰਦੇ ਆ। ਗੁਰੀ, ਪਾ ਵੀਰੇ ਇਹ ਚ। ਇੱਕ ਮਿੰਟ, ਦਾਣੇ ਥੋੜ੍ਹੇ ਜਿਹੇ ਹੋਰ ਪਾ ਦਈਏ। ਬਾਕੀ ਤਾਂ ਪਾਏ ਹੋਏ ਨੇ। ਪਾ ਦੇ, ਪਾ ਦੇ, ਜੇ ਘਾਟ ਵਾਧ ਹੋਈ ਕੋਈ। ਉਹ ਆ ਚੱਕ ਲੈ, ਢੱਕਣ ਦਾ ਚੱਕ ਲੈ। ਪਾ ਦਾਂ ਮੈਂ ਦਾਣੇ ਬਾਈ, ਇੱਕ ਮਿੰਟ। ਲਓ ਬਾਈ, ਦਾਣੇ ਪਾ ਤੇ, ਪਾਣੀ ਵੀ ਪਾਤਾ। ਲੈ, ਢੱਕ ਕੇ ਵੀ ਨਹੀਂ ਗਿਆ ਪਤੰਦਰ, ਹੋਰ ਆਈਟਮਾਂ ਲਾ ਜਾਂਦਾ ਹੈ ਨਾ। ਹਾਂ। ਤੇ ਹੁਣ ਆਪਾਂ ਦੇਖੀਏ ਕਬੂਤਰ ਪਹਿਲਾਂ ਇੱਕ ਵਾਰੀ। ਓ ਵੈਰੀ ਗੁੱਡ। ਓਕੇ ਨੇ, ਓਕੇ ਨੇ, ਓਕੇ ਨੇ। ਠੀਕ ਹੈ। ਉੱਪਰ ਬੈਠਣ ਲੱਗ ਗਏ ਨੌਜਵਾਨ ਓਏ। ਬੱਚੇ ਆ ਬੈਠੇ ਨੇ ਦੋਵੇਂ ਤਿੰਨੇ। ਤੇ ਇਹ ਕਬੂਤਰੀ ਦੇ ਆਪਾਂ ਅੰਡੇ ਕਾਹਤੇ ਨਹੀਂ ਭੰਨੇ ਭਲਾ? ਇਹ ਚੱਪ ਨਾਲ ਦੀ ਆ ਵੀ ਚੱਪ ਦਾ ਬੱਚਾ, ਜਿਹੜਾ ਚੱਪ ਮਰ ਗਿਆ ਆਪਣਾ। ਚਲੋ ਖੋਲ੍ਹ ਤੇ ਦਾਣਾ ਪਾਣੀ ਚੁੱਕ ਲੈਣ ਦੇ। ਉਹ ਤੇਰੀ, ਤੇਰੀ, ਤੇਰੀ। ਹੈਂ? ਉਹ ਨਹੀਂ, ਆਹ ਭਰਨੀ ਹੈ ਭਰੀਆਂ। ਓਕੇ ਰਿਪੋਰਟ, ਖੜ੍ਹ ਜਾ, ਮੈਂ ਵੜਦਾ। ਲਓ ਵੀ, ਬਾਲਣ ਵੀ ਚੜ੍ਹਾ ਦਈਏ ਉੱਪਰ। ਹੁਣ ਆਹ ਸਾਲਾ ਗੰਦ ਚੱਕੀਏ, ਕਬੂਤਰ ਖੋਲ੍ਹਣ ਜੋਗੇ ਹੋਈਏ।
ਹਾਂ, ਆਹੋ, ਇੱਧਰ ਲਾ ਦੀਂ ਜਾਏ ਕਿ ਕਾਸ਼ੀ ਤੇ ਨਹੀਂ ਵੀ। ਅੱਛਾ, ਥੱਲੋਂ ਫੜਾ ਦੇਗਾ। ਠੀਕ ਹੈ। ਕਾਸ਼ੀ ਦੇਖ ਕੇ ਮਗਰ ਲਾਉਣੀ ਆ ਇੱਧਰਲੀ ਸਾਈਡ। ਮਗਰ ਕਿ ਇੱਥੇ ਲਾ ਦਈਏ? ਉੱਥੇ ਮਗਰ ਲਾ ਦਈਏ ਨਾ। ਇੱਕੋ ਜਗ੍ਹਾ ਨਾ ਲਾਇਓ ਕਿਤੇ, ਇੱਕੋ ਜਗ੍ਹਾ ਤੋਂ ਦਬ ਜਾਣ ਇੱਟਾਂ। ਖਿੰਡਵੀਆਂ ਲਾਈਂ। ਹਾਂ, ਅੱਜ ਮਸਾਂ ਇਹਨੇ ਸਾਫ਼ ਸਫਾਈ ਹੋਣੀ ਆ ਉਰੋਂ। ਤੇ ਇੱਧਰ ਵੀ ਚੱਲ ਰਿਹਾ ਸੈਟਅਪ ਦਾ ਕੰਮ। ਓਕੇ ਰਿਪੋਰਟਾਂ ਦੇਖੋ, ਫਿਰ ਇੱਧਰ ਛੱਡਿਆ ਕਰਾਂਗੇ ਕਬੂਤਰ, ਐਨ ਓਕੇ ਕਰਾਂਗੇ ਕੰਮ। ਠੀਕ ਹੈ। ਆਕਾਸ਼ਦੀਪ ਚੜ੍ਹ ਗਿਆ ਕੋਠੇ ਤੇ ਮੇਰੇ ਵੀਰਿਓ, ਕੇਲਿਆਂ ਦਾ ਜੂਸ ਪੀਂਦਾ ਸਾਡਾ ਆਕਾਸ਼ਦੀਪ ਹੈਗਾ ਜੀ। ਬਾਲਣ ਤਾਂ ਰਹਿ ਗਿਆ ਬਾਈ ਥੋੜ੍ਹਾ ਹੀ ਚੱਕਣ ਤੇ। ਆਪਾਂ ਇੱਧਰਲਿਆਂ ਨੂੰ ਵੀ ਦਾਣੇ ਪਾ ਦਈਏ, ਨਿਬੇੜੀਏ ਪਰੇ ਕੰਮ। ਹਾਂ ਬਈ, कैसे हो, कैसे हो? ਬਹੁਤ ਗੰਦ ਪਾਤੇ ਹੋ। ਚਲ ਕੱਢ ਲਈਏ। ਓ ਖੜ੍ਹ ਜੋ, ਖੜ੍ਹ ਜੋ, ਖੜ੍ਹ ਜੋ ਭਾਈ, ਖੜ੍ਹ ਜੋ, ਖੜ੍ਹ ਜੋ ਇੱਕ ਮਿੰਟ। ਓ ਖੜ੍ਹ ਜਾ, ਬਾਹਰ ਨਾ ਨਿਕਲੀਂ ਭਾਈ। ਇੱਕ ਮਿੰਟ ਮੈਂ ਕਰ ਲਾਂ ਯਾਰ ਟਰੇ ਸਾਫ਼। ਕਰ ਲਈ ਵੀ ਟਰੇ ਸਾਫ਼। ਇੱਕ ਮਿੰਟ। ਓ ਪਾਸੇ। ਚਲੋ, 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 ਚਲੋ। ਚੱਕ ਲੋ, ਲੈ ਵਿੱਚੇ ਬਹਿਣ ਨੂੰ ਫਿਰਦਾ। ਪਾਣੀ ਕਿੰਨਾ ਗੰਦਾ ਕਰਿਆ ਸਾਲਿਆਂ ਨੇ। ਚਲੋ ਬਾਈ, ਮੈਂ ਕੁੰਡੀ ਧੋ ਕੇ ਪਾਣੀ ਪੂਣੀ ਪਾ ਦਾਂ। ਓਕੇ ਆ ਭਾਈ, ਦਾਣਾ ਪਾਣੀ। ਪਾਣੀ ਵੀ ਪਾਤਾ, ਦਾਣੇ ਵੀ ਪਾਤੇ, ਰੱਜ ਲੈਣਗੇ ਹੁਣ। ਫਿਰ ਅੱਜ ਦੇਖਦੇ ਹਾਂ, ਜੇ ਦਿਨ 'ਚ ਟਾਈਮ ਲੱਗ ਗਿਆ ਬਾਹਰ ਕੱਢ ਲਾਂਗੇ, ਨਹੀਂ ਫਿਰ ਕੱਲ੍ਹ ਤੋਂ, ਕਿਉਂਕਿ ਹੁਣ ਵਿਹਲੇ ਜੇ ਹੋ ਗਏ, ਕੱਲ੍ਹ ਤੋਂ ਕੱਢਾਂਗੇ। ਜ਼ੋਰ ਲੱਗਿਆ ਪਿਆ ਹੈਗਾ ਜੀ ਐ। ਆ ਰਹਿ ਗਏ ਥੋੜ੍ਹੇ ਜਿਹੇ ਬਸ, ਤਿੰਨ ਭਰੀਆਂ ਪਾਈਆਂ ਪਈਆਂ, ਇੱਕ ਆ। ਚੱਲ ਨਿਬੜ ਗਿਆ ਕੰਮ ਆਪਣਾ। ਹੁਣ ਬਾਈ ਕੰਮ ਕੁੰਮ ਨਿਬੇੜਤਾ, ਆ ਸਾਫ਼ ਸਫਾਈ ਕਰਤੀ। ਜਾਓ ਇਹਦਾ ਬੁਰਸ਼ ਲੈ ਕੇ ਆ ਪੈਰਾਂ ਵਾਲਾ, ਪੈਰ ਸਾਫ਼ ਕਰੀਏ ਬਾਈ ਨੂਰੀ ਦੇ ਹੁਣ ਥੱਲੋਂ ਚੱਕ ਕੇ ਐਂ ਚੰਗੀ ਤਰ੍ਹਾਂ। ਹੈਂ? ਕੀ ਕਰਨਾ?
ਵਧੀਆ ਮਹਾਰਾ।
ਆਹੋ, ਹਲੇ ਕੰਮ ਨਿਬੇੜ ਦਈਏ। ਕਰ ਰਹੇ ਹਾਂ ਨੂਰੀ ਦੇ ਪੈਰਾਂ ਦੀ ਸਫਾਈ, ਦੇਖੋ। ਆ ਹਟ ਜਾ, ਆ ਮੇਰੀ ਜੇਬ ਖਾਈ ਜਾਂਦੀ ਹੈ। ਹੁਣ ਇੱਧਰਲੇ ਦੀ ਕਰਨ ਲੱਗ ਗਏ ਬਾਈ ਸਫਾਈ। ਦੇਖੋ ਤਾਂ ਫਿਰ ਓਕੇ ਆ। ਐਂ ਨਿਕਲਦਾ ਇਹ ਚੋਂ ਐਨ ਗੰਦ ਮੰਦ, ਕਿਉਂਕਿ ਗੋਹਾ ਗੂਹਾ ਲਿੱਦ ਲੁੱਦ ਫਸਾ ਲੈਂਦੀ ਹੈ ਨਾ, ਫਿਰ ਇਨਫੈਕਸ਼ਨ ਹੋਣ ਦਾ ਖਤਰਾ ਰਹਿੰਦਾ। ਐਕਣ ਕਰ ਦਿੰਦੇ ਆ ਸਾਫ਼। ਹੁਣ ਆ ਗਏ ਬਾਈ ਇੱਧਰਲੇ ਘਰ। ਆ ਗੰਨੇ ਵਾਲੇ ਆਗ ਲਾਉਣੇ ਨੇ, ਆ ਉੱਧਰ ਲਾਉਣੇ ਆ ਕਮਰੇ 'ਚ। ਟਰਾਲੀ ਕਰਨੀ ਆ ਵਿਹਲੀ, ਫਿਰ ਭਰਨੀ ਆ ਗੰਨੇ ਦੀ। ਆਹ ਵਿਹਲੀ ਖੜ੍ਹੀ ਆ ਹਲੇ। ਹੈਂ, 1 ਵੱਜ ਗਿਆ? ਜਦ ਮੈਸਾਂ ਦਾ ਟਾਈਮ ਹੋ ਜਾਣਾ ਨਾ। ਚਲੋ ਚਲੋ ਯਾਰ, ਚੱਲੀਏ ਫਿਰ। ਮੋਟਰ ਤੇ ਚੱਲਦੇ ਆ ਫਿਰ, ਮੋਟਰ ਤੇ ਬਹਿਨੇ ਆ ਓਏ। ਹੁਣ ਆ ਗਏ ਬਾਈ ਆਪਾਂ ਬੱਚੇ ਬੰਨ੍ਹ ਦਈਏ ਉੱਪਰ। ਇੱਧਰ ਆ ਦੇਖੋ, ਲਾ ਰਹੇ ਆ ਹਲੇ ਤਾਂ। ਅੱਧ ਵਿੱਚ ਅੱਧ ਜਿਹਾ ਹੋਇਆ ਸਿਸਟਮ ਇਹਦਾ। ਬੰਨ੍ਹਦੇ ਬੰਨ੍ਹਦੇ ਵੀ ਨੂਰੀ ਨੂੰ ਬਾਅਦ ਚੋਂ ਦੇਖੀਏ, ਇਹਦੇ ਪੈਰ ਸਾਫ਼ ਕਰੇ ਅੱਜ ਅਸੀਂ, ਐਨ ਤਸੱਲੀ ਕਰਤੀ। ਆਹ ਤਾਂ ਨਹੀਂ ਖੁੱਲ੍ਹਾ ਬਿਠਾਉਣਾ ਬੱਚਾ।
ਹਾਂ, ਫੋੜੇ ਜ਼ਿਆਦਾ ਹੋ ਗਏ ਵਿਚਾਰੇ ਦੇ ਯਾਰ। ਫੜ ਲਏ ਬੱਚੇ ਬਾਈ ਦੋਨੇ। ਆਪਾਂ ਜਿਹੜਾ ਹੁਣ, ਹੈਂ? ਕਾਹਨੂੰ ਸਾਲਾ ਇੱਧਰ ਗਿਰ ਗੁਰ ਨਾ ਜਾਵੇ, ਹਨਾ। ਕੋਲ ਬੈਠ ਕੇ ਤਾਂ ਬਿਠਾ ਲਾਂਗੇ। ਹਾਲੇ ਦੋ ਕੁ ਦਿਨ ਇੱਕ ਨੇ ਬਿਠਾ ਲਾ, ਅੱਜ ਦਾ ਦਿਨ। ਫਿਰ ਤਾਂ ਇਹਨੇ ਵੀ ਖਬਰ ਆਉਣ ਲੱਗ ਜਾਣਾ ਢਾਂਗੀ ਤੇ। ਨਾਲੇ ਬਾਲਣ ਦੇਖੀ ਉੱਪਰ ਪਹੁੰਚਾਤਾ ਸਾਰਾ ਹੀ ਅਸੀਂ। ਹੋ ਗਿਆ ਵੀ ਓਕੇ ਕੰਮ। ਕਿਆ ਹੋ ਗਿਆ ਤੈਨੂੰ? ਐਂ ਲੱਗੇ ਬਿੱਠ ਸਿੱਟਤੀ ਉਹਨਾਂ ਨੇ। ਨਹੀਂ ਨਹੀਂ, ਛਤਰੀ ਕਿੱਥੇ ਆ, ਤੂੰ ਕਿੱਥੇ ਆ? ਆ ਚੱਲੀਏ ਮੋਟਰ ਤੇ ਨੂੰ ਫਿਰ। ਲਓ ਵੀ ਘੜੀ ਘੜੀ ਨਾ ਕਾਸ਼ੀ ਨੇ ਕਰਤਾ ਪੱਕਾ ਹੱਲ ਇਹਦਾ ਹੁਣ, ਹੈ। ਹੁਣ ਨਹੀਂ ਰਿਕਸ਼ੇ ਦੀ ਹਵਾ ਨਿਕਲੂ। ਚੱਲੀਏ ਫਿਰ?
ਚਲੋ ਜੀ।
ਕਸੀਏ ਪਜੈਰੋ ਦਾ ਟਾਇਰ।
ਪਹੁੰਚ ਗਏ ਹੁਣ ਆਪਾਂ ਕੋਠੇ ਦੇ ਥੱਲੋਂ ਲੈ ਕੇ ਦਾਣੇ। ਚੱਕ ਲਿਆਂਦਾ ਪੂਰਾ ਦਾਣਿਆਂ ਦਾ ਡੱਬਾ ਹੀ। ਰੱਖ ਲੈਣਾ ਲਿਆ ਕੇ ਅੰਦਰ, ਬਾਹਰ ਵੀ ਨਾ ਨਿਕਲੇ ਕੋਈ। ਹਟ, ਹਟ। ਪਹਿਲਾਂ ਦਾਣੇ ਪਾ ਦਈਏ ਇਹਨੂੰ, ਭੁੱਖੇ ਹੋਣੇ ਨੇ। ਨੈਕਸਟ ਖੁਰਾਕ ਆ। ਹਟ ਜਾਓ, ਹਟ ਜਾਓ ਇੱਕ ਮਿੰਟ। ਦਾਣੇ ਤਾਂ ਪਾ ਦੇ, ਹੁਣ ਪਾਣੀ ਪਾ ਦਈਏ ਪਹਿਲਾਂ, ਦੇਖ ਲਈਏ ਕਬੂਤਰ ਸੈੱਟ ਨੇ। ਕਬੂਤਰ ਤਾਂ ਸਾਰੇ ਲੋਟ ਨੇ। ਪਾਣੀ ਪਾ ਦੇਵਾਂ ਹੁਣ ਇਹਨਾਂ ਨੂੰ। ਪਾ ਤੇ ਦਾਣੇ ਤੇ ਪਾਣੀ ਹੀ ਪਾਤਾ। ਦੇਖੋ ਭਰਤਾ ਉੱਪਰ ਤੱਕ। ਉਹ ਦਿਖਦਾ ਹੀ ਨਹੀਂ। ਕੋਈ ਨਹੀਂ, ਚਲੋ। ਕਬੂਤਰ ਹੁਣ ਲੱਗੇ ਹੋਏ ਨੇ ਚੁਗਣ, ਚੁਗ ਕੇ ਆਪੇ ਅੰਦਰ ਵੜ ਜਾਣਗੇ। ਤੇ ਉਹ ਬੱਚੇ ਉਹ ਬੰਨ੍ਹੇ ਹੋਏ ਨੇ ਥੱਲੇ ਵਾਲੇ ਦੋ। ਚਲੋ ਚੱਲੀਏ ਹੁਣ ਆਪਾਂ ਥੱਲੇ।
ਲਓ ਵੀ, ਜਿਹੜੇ ਜਿਹੜੇ ਕਬੂਤਰਾਂ ਦੇ ਡਾਊਟ ਤਾਂ ਦਵਾਈ ਦੇਤੀ। ਲੈ ਵੀ ਪਾਣੀ ਪਾ, ਮੈਂ ਕਹਿਣ ਲੱਗਿਆ ਤਾਂ ਚਾਹ ਪਾਣੀ ਪਾ ਇਹਨਾਂ ਨੂੰ। ਨਾਲੇ ਬਾਈ ਆਪਾਂ ਦੋ ਤਿੰਨ ਕਬੂਤਰ ਨੂੰ ਨਾ ਗੋਲੀ ਦੇ ਦਈਏ, ਥੋੜ੍ਹਾ ਜਿਹਾ ਸੁਸਤੀ ਫੀਲ ਕਰ ਰਹੇ ਨੇ, ਲੇਜ਼ੀ ਹੋ ਗਏ ਥੋੜ੍ਹੇ ਲੇਜ਼ੀ। ਸੈੱਟ ਨੇ ਹੁਣ ਤਾਂ। ਚੱਲ ਹਾਂ, ਤੇ ਉਹਨਾਂ ਨੂੰ ਵੀ ਦੇਣੀ ਹੈ। ਇੱਕ ਮਿੰਟ, ਮੈਂ ਇਹਨਾਂ ਨੂੰ ਦੇ ਦਾਂ, ਦਿਖਾ ਤਾ ਇੱਧਰ ਨੂੰ। ਆਹ ਦੋਨਾਂ ਨੂੰ ਦੇ ਦਾਂ, ਠੀਕ ਹੈ, ਮੈਡੀਸਿਨ ਦੇ ਦਈਏ ਇਹਨਾਂ ਨੂੰ।
ਪਾਤਾ ਪਾਣੀ। ਓਕੇ ਆ। ਟਰੇਆਂ ਵੀ ਖਾਲੀ ਨੇ ਅੱਜ, ਇਹ ਟਰੇਆਂ ਵੀ ਕਰ ਗਏ ਖਾਲੀ।
ਟਰੇ ਭਰ ਦਿੰਨੇ।
ਹਾਂ, ਟਰੇਆਂ 'ਚ ਪਾ ਦਾਣੇ ਇਹਨਾਂ ਨੂੰ।
ਡੱਬਾ ਜਿਹਾ ਕਿੱਥੇ ਹੈ?
ਡੱਬਾ ਪਤਾ ਨਹੀਂ ਯਾਰ ਕਿੱਥੇ ਗਿਆ। ਨਾ ਨਾ, ਉਹ ਤਾਂ ਤੋੜਤਾ, ਉੱਪਰ ਲੈ ਗਏ ਮੇਰੇ ਹਿਸਾਬ ਨਾਲ, ਪਤਾ ਨਹੀਂ। ਇਹ ਤਾਂ ਟੁੱਟ ਗਿਆ। ਇਹ ਨਹੀਂ ਕਿ ਚਿੱਟਾ ਜਿਹਾ ਨਹੀਂ ਤਾਂ ਜਿਹਦੇ 'ਚ ਨਟ ਪਾਏ ਤੇ ਤੈਂ ਸੱਚ। ਜੱਸੇ, ਇੰਨਾ ਬਾਹਲੇ ਵੀ ਨਾ ਪਾਈਂ, ਹੁਣ ਜੋਗੇ ਹੀ ਪਾਈਂ। ਕਿਹੜੇ ਗੀਤ ਗਾਈ ਜਾਂਦਾ ਓਏ? ਕੀ ਕਹਿਣਾ?
120 ਤੇ 150 ਦਾ।
ਕੀ ਕਰਨਾ?
ਥੋੜਾ ਪਊਗਾ ਲਊਂਗਾ।
ਹੈਂ?
10 ਅੰਡੇ ਖਾਊਂਗਾ ਤੇ
ਇੱਥੇ ਸਾਲਾ ਸਵਾ ਦੇ ਦਿਨ ਚੱਲਦੇ ਆ, ਅੰਡੇ ਨਾਲ, ਅੰਡੇ ਬੰਦ ਕਰ ਦੇ ਹੁਣ।
ਪੰਜ ਕਰਨਾ ਖਾਣੇ ਨੂੰ ਵੀ ਲੈ ਲੂੰਗਾ।
ਹਾਂ, ਨਮਕੀਨ ਖਾ ਲਈਂ। ਅਸੀਂ ਦੇਖ ਲੈ ਜਮਾ ਹੀ ਨਹੀਂ ਖਾਂਦੇ। ਹੈਂ? ਠੀਕ ਆ, ਠੀਕ ਆ। ਲਓ ਵੀ ਨਿਬੜ ਗਿਆ ਕੰਮ।
ਘੋੜੀਆਂ ਨੂੰ ਵੀ ਪਾਤੀ।
ਦੇਖੋ ਤਾਂ ਬਾਈ, ਓਕੇ ਆ ਰਿਪੋਰਟਾਂ। ਇਧਰੋਂ ਕੈਬਨ ਬੰਦ ਕਰਾਤਾ ਬਿਲਕੁਲ, ਇੱਧਰ ਵੀ ਲਵਾ ਦੇਣਾ, ਐਨ ਬੰਦ ਕਰ ਦੇਣਾ ਇਹਨੂੰ ਆਪਾਂ ਨੇ, ਠੀਕ ਆ। ਚਲੋ ਹੁਣ ਚੱਲਦੇ ਆ, ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਜੱਸੇ, ਪਾ ਵੀਰੇ ਦਾਣਾ ਪਾਣੀ।
ਗਰਮ ਪਾਣੀ ਹੈ ਬਾਈ?
ਹਾਂ, ਬਾਹਲਾ ਗਰਮ ਨਾ ਲਿਆਈਂ, ਨਾਰਮਲ ਜਿਹਾ ਹੀ ਲਿਆਈਂ। ਹਾਂ ਵੀ ਨਿਰਵੈਰ ਸਿੰਘ, ਠੀਕ ਹੈ? ਆਹ ਕਿਹੜਾ ਕਬੂਤਰ ਜਿਹਾ ਉੜਤਾ ਓਏ? ਉਹ ਗਿਰਿਆ ਕਬੂਤਰ ਉੱਥੇ ਨੀਲਾ ਨਾ, ਉਹ ਆ ਗਿਆ। ਇਹ ਸਵੇਰ ਦਾ ਬੈਠਾ ਬਾਈ ਨੀਲਾ ਕਬੂਤਰ, ਆਹ ਦੇਖੋ, ਪਤਾ ਨਹੀਂ ਕਿਹਦਾ ਹੈ। ਨੀਲਾ ਬੈਠ ਗਿਆ ਆ ਕੇ। ਤੇ ਇੱਧਰ ਆਪਾਂ ਦਾਣਾ ਪਾਣੀ ਜਿਹਾ ਪਾ ਦਈਏ। ਲਓ ਵੀ, ਕੰਮ ਕਾਰ ਨਿਬੇੜ ਕੇ ਆ ਗਏ ਅੰਦਰ। ਆਕਾਸ਼ਦੀਪ ਸਿੰਘ ਜੀ ਰੋਟੀ ਖਾ ਰਹੇ ਆ ਤੇ ਨੌਜਵਾਨ ਬੈਠੇ ਨੇ ਰੋਟੀ ਖਾ ਕੇ। ਕਮੈਂਟ ਬੋਲ ਦਈਏ। ਸਲਵਿੰਦਰ ਸਿੰਘ ਸਿਰਾ, ਧੰਨਵਾਦ ਵੀਰੇ। ਬਾਈ ਪੀਜਨ ਡਾਈਟ ਵਲੌਗਸ ਬਣਾਓ ਪਲੀਜ਼। ਜ਼ਰੂਰ ਜ਼ਰੂਰ ਵੀਰੇ, ਕੋਈ ਚੱਕਰ ਨਹੀਂ, ਬਣਾ ਲੈਂਦੇ ਆ। ਪ੍ਰਵੀਨ ਸਿੰਘ ਬੂਟਾ ਵਰਮਨ ਆਈ, thank you ਵੀਰੇ। ਪੀਜਨ ਲਵਰ 08, thank you ਵੀਰੇ। ਪ੍ਰਵੀਨ ਸਿੰਘ, ਸੱਜਣ ਸਿੰਘ, ਪ੍ਰਵੀਨ ਸਿੰਘ। ਕਬੂਤਰ 301, ਕਿਵੇਂ ਆ ਬ੍ਰਦਰ? ਵਧੀਆ ਵਧੀਆ ਵੀਰੇ। ਸੂਜਲ ਕੁਮਾਰ ਬਾਈ, ਕਬੂਤਰਾਂ ਦੇ ਖੁੱਡੇ ਦੀ ਸਫਾਈ ਕਰ ਦੇ। ਇੱਕ ਦੋ ਦਿਨ ਚ ਕਰਦੇ ਆ ਵੀਰੇ। ਪੀਜਨ ਲਵਰ ਬਾਈ, ਆਪਕੇ ਵਲੌਗ ਅੱਛੇ, ਧੰਨਵਾਦ ਵੀਰੇ। ਪੀਜਨ ਲਵਰ ਸਤਵਿੰਦਰ ਸਿੰਘ, ਪੀਜਨ ਸੇਲ ਵੀ ਉੱਪਰ ਵਾਲੇ ਨਰ ਮਾਦਾ ਉਹ ਅਲੱਗ-ਅਲੱਗ ਕਰਨੇ ਆ ਵੀਰੇ। ਪ੍ਰਵੀਨ ਸਿੰਘ, ਰੋਮੀ ਡੌਨ, ਸੰਦੀਪ ਕੁਮਾਰ, ਗੁਰਪ੍ਰੀਤ ਸਿੰਘ, ਅਮਨਦੀਪ ਗਿੱਲ, ਮਨਦੀਪ, ਕਿਵੇਂ ਆ ਵੀਰੇ? ਵਧੀਆ ਵਧੀਆ ਵੀਰੇ। ਪੀਜਨ ਲਵਰ ਬਾਈ, ਨਾਮ ਬੋਲ ਦੋ। ਗੋਪਾਲ ਜਾਟ, ਗੋਪਾਲ ਜੱਟ ਵੀਰਾ। ਸਾਗਰ ਲਵਾਣਾ, ਪੀਜਨ ਲਵਰ, ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਲਓ ਜੀ ਮਿੱਤਰੋ, ਬਲੌਗ ਦੀ ਕਰ ਦਿੰਦੇ ਆਪਾਂ ਐਂਡਿੰਗ ਤੇ ਬਾਹਰ ਥੋੜਾ ਜਿਹਾ ਹਨੇਰਾ ਜਿਹਾ ਤਾ, ਠੀਕ ਹੈ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।